ਗ੍ਰਿਪ ਦੀ ਜਗ੍ਹਾ ਕੀ ਵਰਤੀ?
ਗ੍ਰਿਪਾਂ ਦਾ ਜ਼ਮਾਨਾ ਗਿਆ। ਅਸੀਂ ਵਾਰ-ਵਾਰ ਕਹਿੰਦੇ ਜੇ ਤੁਸੀਂ ਆਪਦਾ ਚੀਜ਼ ਬਚਾਉਣੀ ਹੈ, ਚੀਜ਼ਾਂ ਨੂੰ ਹਟਾ ਦਿਓ। ਸਾਡੇ ਤਾਂ ਕਿਸਾਨ ਰੋਜ਼ ਪਿੱਟਦੇ ਨੇ ਵੀ ਸਹੀ ਸੀਜ਼ਨ 'ਚ ਦੋ ਵਾਰ ਮੋਟਰ ਕੱਢਣੀ ਪੈਂਦੀ ਹੈ, ਯਾਨੀ ਪੰਜਾਹ ਸੱਠ ਹਜ਼ਾਰ ਰੁਪਈਆ ਮੋਟਰ ਕੱਲੀ ਖਾ ਜਾਂਦੀ ਹੈ ਕਿਸਾਨ ਦਾ ਹਰ ਸਾਲ।
ਪੰਜਾਹ ਸੱਠ ਹਜ਼ਾਰ ਰੁਪਇਆ, ਜੇ ਇਹ ਬਾਰਾਂ ਹਜ਼ਾਰ ਰੁਪਇਆ ਇਹਦੇ ਉੱਤੇ ਖਰਚ ਜਾਣਾ ਫਿਰ ਤਾਂ ਕੰਮ ਸੰਭਲ ਜੂ।
ਤਾਂ ਸੰਭਲ ਸਕਦਾ ਕੰਮ, ਸੰਭਲ ਜੂ। ਇੱਕ ਆਹ ਚੀਜ਼ ਹੈ, ਦੁਕਾਨਦਾਰ ਇਹ ਦਿਖਾ ਦਿੰਦਾ, ਦੇਖੋ ਇੱਕੋ ਹੀ ਕੰਪਨੀ ਦੀਆਂ ਚੀਜ਼ਾਂ ਨੇ, ਆਹ ਵੀ ਇਸੇ ਕੰਪਨੀ ਦੀ ਹੈ,
ਹਾਂ,
ਦੋਹਾਂ ਦੀ ਰੇਂਜ ਇੱਕੋ ਹੀ ਹੈ। ਇਹ ਬਲਕਿ ਅੱਸੀ ਐਂਪੀਅਰ ਤੱਕ ਦੀ ਹੈ, ਇਹ ਸੌ ਦੀ ਹੈ।
ਅੱਛਾ, ਇਹ ਜਿਵੇਂ ਆ ਆ ਸੀ ਲਿਖਿਆ ਹੋਇਆ ਉਰੇ, ਆਹ ਦੇਖੋ।
ਇਹਦੇ ਤੇ ਅੱਸੀ ਐਂਪੀਅਰ ਹੈ, ਇਹਦੇ ਉੱਪਰ ਸੌ ਹੈ,
ਹਾਂ, ਅੱਛਾ, ਇਹਦੇ 'ਚ ਆਹ ਸੌ ਲਿਖਿਆ ਹੋਇਆ ਉਰੇ।
ਸੌ ਹੈ।
ਹਾਂ,
ਪਰ ਤੁਹਾਨੂੰ ਨਜ਼ਾਰੇ ਦੀ ਗੱਲ ਦੇਖ ਕੇ ਹੈਰਾਨੀ ਹੋ ਵੀ ਆਹ ਪੱਚੀ ਸੌ ਰੁਪਏ ਦੀ ਆ,
ਅੱਛਾ, ਇਹ ਪੱਚੀ ਸੌ ਦੀ ਆ।
ਆ ਇਹ ਤੇਰਾਂ ਜਾਂ ਚੌਦਾਂ ਹਜ਼ਾਰ ਦੀ ਹੈ।
ਸੱਠ ਦੀ ਮੋਟਰ ਤੇ ਪੰਤਾਲੀ ਜਾਂ ਪੰਜਾਹ ਤੇ ਸੈੱਟ ਕਰ।
ਪੰਜਾਹ ਤੇ ਸੈੱਟ ਕਰਾਂਗੇ।
ਹਾਂ,
ਪੰਜਾਹ ਦਾ ਮਤਲਬ ਇਹ ਸੌ ਐਂਪੀਅਰ ਤੇ ਸੈੱਟ ਹੋ ਗਈ, ਕਿਉਂਕਿ ਅੱਧ 'ਚ ਲੱਗੀ ਹੋਈ ਹੈ।
ਅੱਛਾ, ਜੇ ਇਹ ਪੰਜਾਹ ਤੇ ਸੈੱਟ ਆ, ਹਾਂ,
ਜਿੰਨੇ ਖੇਤੀ ਵਾਲੇ ਸਟਾਰਟਰ ਨੇ ਸਾਰੇ 'ਚ ਇੱਦਾਂ ਹੀ ਲੱਗੀ ਹੁੰਦੀ ਹੈ।
ਜਿੰਨੇ ਵੀ ਕਿਸਾਨ ਭਰਾ ਵਰਤਦੇ ਨੇ। ਹਾਂ,
ਹਾਂ, ਪਰ ਉਹ ਦੇਖਦੇ ਨੇ ਵੀ ਸਾਡੀ ਮੋਟਰ ਲੈਂਦੀ ਹੈ ਤੀਹ ਐਂਪੀਅਰ, ਅਸੀਂ ਇਹਨੂੰ ਤੀਹ ਤੇ ਸੈੱਟ ਕੀਤਾ ਹੋਇਆ ਇਹ ਠੀਕ ਹੈ। ਅਸਲ ਦੇ ਵਿੱਚ ਇਹਦੇ ਕਰੰਟ ਲੰਘਦਾ ਪੰਦਰਾਂ ਐਂਪੀਅਰ, ਇਸੇ ਚੱਕਰ 'ਚ ਮੋਟਰਾਂ ਜਲ ਜਾਂਦੀਆਂ। ਬਹੁਤ ਸਾਰੇ ਲੋਕ ਸਵਾਲ ਕਰਦੇ ਨੇ ਵੀ ਬਾਈ ਜੀ ਸਾਨੂੰ ਐਮ ਪੀ ਸੀ ਬੀ ਤੇ ਐਮ ਸੀ ਸੀ ਬੀ ਦਾ ਫਰਕ ਨਹੀਂ ਪਤਾ ਲੱਗ ਰਿਹਾ। ਅੱਜ ਮੈਂ ਤਾਂ ਦੋਹੇ ਦਿਖਾ ਰਿਹਾ, ਇੱਕੋ ਹੀ ਕੰਪਨੀ ਨੇ, ਅਸਲੀ ਸਮਾਨ ਹੈ, ਪਰ ਇਹਦਾ ਕੰਮ ਕੁਛ ਹੋਰ ਹੈ, ਇਹਦਾ ਕੰਮ ਕੁਛ ਹੋਰ।
ਇਹਦਾ ਕੰਮ ਕੁਛ ਹੋਊਗਾ।
ਅਸਲ ਦੇ ਵਿੱਚ ਤਾਂ ਜਦੋਂ ਮੋਟਰ ਤੇ ਸੱਠ ਐਂਪੀਅਰ ਲੋਡ ਜਾਊਗਾ ਤਾਂ ਟ੍ਰਿਪ ਕਰੂਗੀ ਉਹ, ਉਦੋਂ ਮੋਟਰ ਮੱਚ ਕੇ ਨਿਪਟ ਜਾਂਦੀ ਹੈ।
ਹਾਂ,
ਇਹ ਐਮ ਸੀ ਸੀ ਬੀ ਹੈ, ਜਿਹਨੂੰ ਐਮ ਸੀ ਸੀ ਬੀ ਕਹਿੰਦੇ ਹੋ, ਮੋਲਡਡ ਕੇਸ ਸਰਕਟ ਬ੍ਰੇਕਰ। ਇਹ ਐਮ ਪੀ ਸੀ ਬੀ ਹੈ, ਮੋਟਰ ਪ੍ਰੋਟੈਕਸ਼ਨ ਸਰਕਟ ਬ੍ਰੇਕਰ। ਇਹ ਇਕੱਲੀ ਮੋਟਰ ਦੇ ਹਿਸਾਬ ਨਾਲ ਡਿਜ਼ਾਈਨ ਨਾਲ ਬਣੀ ਹੋਈ ਹੈ।
ਇਹ ਇਕੱਲੀ ਮੋਟਰ ਦੇ ਹਿਸਾਬ ਨਾਲ ਆਪਣੀ,
ਹਾਂ, ਇਹ ਮੋਟਰ ਨੂੰ ਇਕੱਲਾ ਆਹੀ ਸੰਭਾਲ ਸਕਦੀ ਹੈ, ਆਹ ਨਹੀਂ ਸੰਭਾਲਦੀ,
ਇਹ ਜਿਹੜੀ ਪੱਚੀ ਸੌ ਵਾਲੀ ਹੈ ਇਹ ਨਹੀਂ ਸੰਭੂਗੀ।
ਇਹ ਨਹੀਂ ਸੰਭਾਲਦੀ। ਇਹ ਫਿਰ ਇਹ ਤੋਂ ਉਹ ਕੰਮ ਦੀ ਆਸ ਨਾ ਕਰੋ ਜੋ ਇਹ ਕਰੋ,
ਪ੍ਰਮੋਸ਼ਨ ਕੋਈ ਨਹੀਂ, ਕੋਈ ਕੰਪਨੀ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਅਸੀਂ ਕੰਪਨੀ ਨਹੀਂ ਕੋਈ ਹੈ, ਪਰ ਆਪਣੀ ਸਮਝਦਾਰੀ ਦੇ ਨਾਲ ਲਓ। ਗੱਲ ਕਲੀਅਰ ਕਰੋ, ਤੁਸੀਂ ਕਿਹਾ ਕਿ ਤੀਹ ਰੱਖਣੀ ਆ ਰਿਲੇ, ਇਹ ਪੰਦਰਾਂ ਦਾ ਕਰੰਟ ਫਲੋ ਕਰਦਾ ਸੱਠ ਦੀ ਮੋਟਰ ਦੇ ਉੱਤੇ,
ਕਿਉਂਕਿ ਪਿੱਛੋਂ ਤਾਰਾਂ ਆਉਂਦੀਆਂ ਨੇ ਤਿੰਨ।
ਫਿਰ ਉਹ ਕਿੰਨੀ ਰੱਖਣਾ ਰਿਲੇ? ਫਿਰ ਮੰਨ ਲਓ ਜਿਵੇਂ ਪੰਦਰਾਂ ਦਾ ਕਰੰਟ ਫਲੋ ਕਰਦਾ ਆ ਜਾਂ ਤੀਹ ਦਾ ਹੈ, ਫਿਰ ਤੀਹ ਤੋਂ ਵੱਧ ਰੱਖ।
ਹਾਂ, ਵੱਧ ਤੋਂ ਵੱਧ ਸੋਲਾਂ ਜਾਂ ਪੰਦਰਾਂ ਜਾਂ ਸੋਲਾਂ, ਸੋਲਾਂ ਰੱਖ ਲਓ, ਸੋਲਾਂ ਦੋ ਬੱਤੀ ਐਂਪੀਅਰ ਤੇ ਸੈਟਿੰਗ ਹੋ ਗਈ ਹੈ,
ਅੱਛਾ, ਫਿਰ ਬੱਤੀ ਐਂਪੀਅਰ।
ਫਿਰ ਬੱਤੀ ਐਂਪੀਅਰ ਤੇ ਸੈਟਿੰਗ ਹੈ। ਜੇ ਕਿਸੇ ਨੂੰ ਕੋਈ ਵੀ ਭੁਲੇਖਾ ਹੋਵੇ, ਤੁਸੀਂ ਆਪਦੇ ਸਟਾਰਟਰ ਦੀ ਜਿਹੜੀ ਫੋਟੋ ਹੈ ਜਾਂ ਵੀਡੀਓ ਮੈਨੂੰ ਬਣਾ ਕੇ ਭੇਜ ਦਿਓ, ਤੁਹਾਨੂੰ ਦੱਸ ਦੂੰਗਾ ਵੀ ਇਹ ਸਹੀ ਹੈ ਕਿ ਨਾ, ਕਿੱਥੇ ਕਿਹੜੇ ਐਂਪੀਅਰ ਚੈੱਕ ਕਰਨੇ ਦੱਸ ਦਿਆਂ।
ਹਾਂ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਰੈਮ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਬਹੁਤ ਸਵਾਲ ਆਏ ਨੇ ਕਿ ਕਿਸਾਨ ਭਰਾ ਜਿਹੜੇ ਨੇ ਗ੍ਰਿਪ ਦੀ ਜਗ੍ਹਾ ਕੀ ਵਰਤਣ, ਮੋਟਰ ਦੇ ਉੱਤੇ ਗ੍ਰਿਪ ਦੀ ਜਗ੍ਹਾ ਕੀ ਵਰਤਿਆ ਜਾਵੇ। ਅੱਜ ਉਹਦਾ ਤੁਹਾਨੂੰ ਪੂਰਾ ਸਹੀ ਦੱਸਾਂਗੇ ਕਿ ਉਹਦੀ ਜਗ੍ਹਾ ਤੇ ਕੀ ਵਰਤ ਸਕਦੇ ਆ, ਕਿਵੇਂ ਤੁਸੀਂ ਸਹੀ ਕੰਪੋਨੈਂਟ ਦੀ ਪਹਿਚਾਣ ਕਰ ਸਕਦੇ ਹੋ ਕਿ ਤੁਹਾਡੇ ਨਾਲ ਬਾਰਾਂ ਹਜ਼ਾਰ ਦੀ ਠੱਗੀ ਨਾ ਹੋ ਜਾਵੇ। ਇਹ ਵੀਡੀਓ ਦੇਖਿਓ। ਬਾਈ ਜੀ, ਸਵਾਲ ਹੈ, ਸਾਰਿਆਂ ਨੇ ਕਿਹਾ ਕਿ ਅਸੀਂ ਗ੍ਰਿਪ ਦੀ ਜਗ੍ਹਾ ਕੀ ਵਰਤੀ।
ਦੇਖੋ, ਮੈਂ ਪਹਿਲੀਆਂ ਵੀਡੀਓ ਦੇ ਵਿੱਚ ਵੀ ਕਿਹਾ ਸੀ, ਐਮ ਪੀ ਸੀ ਬੀ ਦੀ ਗੱਲ ਕੀਤੀ ਸੀ, ਕਈਆਂ ਨੇ ਕਿਹਾ ਤੁਸੀਂ ਉਹਦਾ ਪ੍ਰੋਡਕਟ ਵੇਚਣਾ, ਸਾਡਾ ਕੁਛ ਨਹੀਂ ਬਣਾਇਆ ਹੋਇਆ।
ਹਾਂ
ਸਾਡੇ ਕੋਲੇ ਇੱਕ ਵਰਲਡ ਕਲਾਸ ਪੈਨਲ ਬਣਦੇ ਨੇ। ਉਹ ਤੁਸੀਂ ਇੱਥੇ ਹਿਸਾਬ ਦੇਖੋ ਵੀ ਇੱਥੇ ਸੱਠ ਹਾਰਸ ਪਾਵਰ ਦੀ ਮੋਟਰ ਹੈ ਇਹ।
ਹਾਂ, ਜਿਵੇਂ ਆ ਸੱਠ ਹਾਰਸ ਪਾਵਰ ਦੀ ਲਿਖਿਆ ਹੋਇਆ।
ਹਾਂ, ਇਹ ਸੱਠ ਹਾਰਸ ਪਾਵਰ ਦੀ ਮੋਟਰ ਹੈ, ਇਹ ਸੱਠ ਸੱਠ ਦੀ ਇਹਦੇ ਸਟਾਰਟਰ ਨੇ।
ਹਾਂ, ਅੱਛਾ, ਇਹ ਸੱਠ ਦਾ ਸਟਾਰਟਰ ਹੈ।
ਹਾਂ, ਹੁਣ ਇਹ ਇਹਦਾ ਸਟਾਰਟਰ ਹੈ। ਹੁਣ ਤੁਸੀਂ ਦੇਖੋ ਇਹਦੇ ਵਿੱਚ ਫਿਊਜ਼ ਹੈ ਹੀ ਨਹੀਂ, ਗ੍ਰਿਪ ਹੈ ਨਹੀਂ, ਪਰ ਇੱਥੇ ਉਹ ਚੀਜ਼ ਵੀ ਹੈ ਨਹੀਂ ਜਿਹੜੀ ਅਸੀਂ ਦਿਖਾਈ ਸੀ,
ਹਾਂ, ਇਹਦੇ ਵਿੱਚ ਵੀ ਗ੍ਰਿਪ ਨਹੀਂ ਹੈਗਾ। ਹਾਂ
ਕਿਉਂਕਿ ਇਹ ਮੋਟਰ ਲੋਡ ਤੋਂ ਵੱਡੀ ਹੈ। ਇਹ ਪੰਤਾਲੀ ਮਤਲਬ ਸੱਠ ਹਾਰਸ ਪਾਵਰ ਦੀ ਮੋਟਰ ਹੈ।
ਹਾਂ,
ਅਸੀਂ ਇਹ ਦਿਖਾਉਣਾ ਚਾਹੁੰਦੇ ਹਾਂ ਵੀ ਜਿਹੜੇ ਆਮ ਸਟਾਰਟਰ ਲੋਕ ਖਰੀਦਦੇ ਨੇ, ਉਹ ਸਟਾਰਟਰ ਦੀ ਓਵਰਲੋਡ ਰਿਲੇ ਅੱਧ 'ਚ ਲੱਗੀ ਹੁੰਦੀ ਹੈ। ਆਹ ਓਵਰਲੋਡ ਰਿਲੇ ਜੇ ਵੱਡੀ ਮੋਟਰ ਦੀ ਹੈ, ਛੋਟੀ ਦੀ ਛੋਟੀ ਨਹੀਂ ਹੁੰਦੀ ਹੈ।
ਅੱਛਾ ਜੀ,
ਇਹ ਅੱਧ 'ਚ ਕਿਵੇਂ ਲੱਗੀ ਹੈ? ਆਹ ਦੇਖੋ, ਆਹ ਪਿੱਛੋਂ ਮੇਨ ਲਾਈਨ ਆਉਂਦੀ ਹੈ, ਇਹ ਤੋਂ ਤਿੰਨ ਤਾਰਾਂ ਸਿੱਧੀਆਂ ਚਲੀਆਂ ਗਈਆਂ ਮੋਟਰ ਨੂੰ, ਤਿੰਨ ਤਾਰਾਂ ਉਹਦੇ ਵਿੱਚ ਨਹੀਂ ਗਈਆਂ ਨੇ।
ਹਾਂ, ਪਹਿਲੇ ਇਹਦੇ ਵਿੱਚੋਂ ਗਈਆਂ ਨੇ। ਹਾਂ,
ਹਾਂ, ਤਿੰਨੇ ਦੇ ਵਿੱਚੋਂ ਗਈਆਂ ਨੇ। ਲੋਕਾਂ ਨੂੰ ਇਹਦਾ ਪਤਾ ਨਹੀਂ ਲੱਗਦਾ। ਮੋਟਰ ਅਗਲਾ ਵੱਡੀ ਰਿਲੇ ਦੇ ਦਿੰਦਾ, ਮੋਟਰ ਮੁੜ ਕੇ ਟ੍ਰਿਪ ਨਹੀਂ ਕਰਦੀ, ਮੋਟਰ ਮੱਚ ਜਾਂਦੀ ਹੈ। ਵੀ ਆਪਦੀ ਆਹ ਰਿਲੇ ਡਿਸਾਈਡ ਕਰੋ ਵੀ ਸਹੀ ਲੱਗੀ ਹੋਈ ਹੈ ਜਾਂ ਨਾ।
ਇਹ ਜਿਵੇਂ ਹੁਣ ਸੱਠ ਦੀ ਮੋਟਰ ਆ, ਇਹਦੇ ਉੱਤੇ ਕਿੰਨੀ ਰਿਲੇ ਲੱਗੀ ਆ?
ਜਿਹੜੀ ਸੱਠ ਦੀ ਮੋਟਰ ਹੈ, ਇਹਨੂੰ ਅਸੀਂ ਵੱਧ ਤੋਂ ਵੱਧ, ਇੱਕ ਮਿੰਟ, ਨੱਬੇ
ਐਦਾਂ ਕਰਕੇ ਵੇਖ ਲੈਂਦੇ ਆ। ਹਾਂ
ਇਹ ਤਿੰਨ, ਕਿਉਂਕਿ ਸਿਟੀ ਟਾਈਪ ਰਿਲੇ ਹੈ ਇਹ, ਠੀਕ ਹੈ ਨਾ?
ਹਾਂਜੀ,
ਤਾਂ ਇਹਨੂੰ ਅਸੀਂ ਵੱਧ ਤੋਂ ਵੱਧ ਪੰਤਾਲੀ ਜਾਂ ਪੰਜਾਹ ਤੇ ਸੈੱਟ ਕਰਾਂਗੇ,
ਸੱਠ ਦੀ ਮੋਟਰ ਤੇ ਪੰਤਾਲੀ ਜਾਂ ਪੰਜਾਹ ਤੇ ਸੈੱਟ ਕਰ।
ਪੰਜਾਹ ਤੇ ਸੈੱਟ ਕਰਾਂਗੇ।
ਹਾਂ,
ਪੰਜਾਹ ਦਾ ਮਤਲਬ ਇਹ ਸੌ ਐਂਪੀਅਰ ਤੇ ਸੈੱਟ ਹੋ ਗਈ, ਕਿਉਂਕਿ ਅੱਧ 'ਚ ਲੱਗੀ ਹੋਈ ਹੈ।
ਅੱਛਾ, ਜੇ ਇਹ ਪੰਜਾਹ ਤੇ ਸੈੱਟ ਆ, ਹਾਂ,
ਇਹ ਜਿੰਨੇ ਜਿੰਨੇ ਖੇਤੀ ਵਾਲੇ ਸਟਾਰਟਰ ਨੇ ਸਾਰੇ 'ਚ ਇੱਦਾਂ ਹੀ ਲੱਗੀ ਹੁੰਦੀ ਹੈ।
ਜਿੰਨੇ ਵੀ ਕਿਸਾਨ ਭਰਾ ਵਰਤਦੇ ਨੇ। ਹਾਂ,
ਹਾਂ, ਪਰ ਉਹ ਦੇਖਦੇ ਨੇ ਵੀ ਸਾਡੀ ਮੋਟਰ ਲੈਂਦੀ ਹੈ ਤੀਹ ਐਂਪੀਅਰ, ਅਸੀਂ ਇਹਨੂੰ ਤੀਹ ਤੇ ਸੈੱਟ ਕੀਤਾ ਹੋਇਆ ਇਹ ਠੀਕ ਹੈ। ਅਸਲ ਦੇ ਵਿੱਚ ਇਹਦੇ ਕਰੰਟ ਲੰਘਦਾ ਪੰਦਰਾਂ ਐਂਪੀਅਰ, ਇਸੇ ਚੱਕਰ 'ਚ ਮੋਟਰਾਂ ਜਲ ਜਾਂਦੀਆਂ।
ਜੇ ਮੰਨ ਲਓ ਕਿਸੇ ਨੇ ਤੀਹ ਤੇ ਰਿਲੇ ਸੈੱਟ ਕੀਤੀ ਆ, ਤਾਂ ਕਰੰਟ ਨੇ ਫਲੋ ਕਰਨਾ ਪੰਦਰਾਂ।
ਹਾਂ, ਪੰਦਰਾਂ, ਕਿਉਂਕਿ ਅਸਲ ਜਿਹੜੀ ਉਹ ਤੀਹ ਤੇ ਸੈੱਟ ਕਰ ਰਹੀ ਹੈ, ਅਸਲ ਦੇ ਵਿੱਚ ਤਾਂ ਜਦੋਂ ਮੋਟਰ ਤੇ ਸੱਠ ਐਂਪੀਅਰ ਲੋਡ ਜਾਊਗਾ ਤਾਂ ਟ੍ਰਿਪ ਕਰੂਗੀ ਉਹ, ਉਦੋਂ ਮੋਟਰ ਮੱਚ ਕੇ ਨਿਪਟ ਜਾਂਦੀ ਹੈ।
ਹਾਂ,
ਸਾਡੇ ਕੋਲੇ ਇਹ ਕੋਈ ਛੋਟੀਆਂ ਮੋਟਰਾਂ ਦੇ ਨਹੀਂ, ਸਾਡੇ ਕੋਲ ਡੇਢ ਡੇਢ ਦੋ ਦੋ ਸੌ ਹਾਰਸ ਪਾਵਰ ਦੀਆਂ ਮੋਟਰਾਂ ਦੇ ਸਟਾਰਟਰ ਬਣਦੇ ਨੇ।
ਫਿਰ ਜਿਵੇਂ ਮੰਨ ਲਓ ਕਿਸੇ ਨੇ,
ਆਹ ਦੇਖੋ, ਆਹ ਕਿੱਡੀ ਮੋਟਰ ਦਾ ਸਟਾਰਟਰ ਹੈ।
ਅੱਛਾ, ਕਿੱਡੀ ਮੋਟਰ ਦਾ ਸਟਾਰਟਰ ਆ ਇਹ ਵੀ। ਹਾਂ
ਹਾਂ, ਹੁਣ ਇਹ ਮੋਟਰ ਕਿੱਡੀ ਹੈ? ਇਹ ਹੈਗਾ ਤੁਹਾਡਾ ਭਲਾ ਹੋ ਜੇ ਦੋ ਸੌ ਡੇਢ ਸੌ ਕਿਲੋ ਵਾਟ।
ਹਾਂ ਹਾਂ, ਡੇਢ ਸੌ ਕਿਲੋ ਵਾਟ ਲਿਖਿਆ ਆਇਆ ਬਿਲਕੁਲ।
ਇਹ ਇਹ ਦੋ ਸੌ ਹਾਰਸ ਪਾਵਰ ਦੀ ਮੋਟਰ ਦਾ ਸਟਾਰਟਰ ਹੈ।
ਅੱਛਾ, ਇਹ ਦੋ ਸੌ ਹਾਰਸ ਪਾਵਰ ਦੀ ਮੋਟਰ ਦਾ ਸਟਾਰਟਰ ਹੈ ਇਹ।
ਹਾਂ, ਇਹ ਦੋ ਸੌ ਦਾ ਸਟਾਰਟਰ ਹੈ ਤੇ ਇਹਨੂੰ ਵੀ ਨਾਲ ਰਿਲੇ ਲੱਗੀਆਂ ਹੋਈਆਂ ਨੇ।
ਪਰ ਇਹਦੇ ਕੀ ਗ੍ਰਿਪ ਫੇਰ ਨਹੀਂ ਇਹਦੇ ਕੋਈ ਲੱਗਿਆ ਆ।
ਗ੍ਰਿਪਾਂ ਦਾ ਜ਼ਮਾਨਾ ਗਿਆ। ਅਸੀਂ ਵਾਰ-ਵਾਰ ਕਹਿੰਦੇ ਜੇ ਤੁਸੀਂ ਆਪਦਾ ਚੀਜ਼ ਬਚਾਉਣੀ ਹੈ, ਚੀਜ਼ਾਂ ਨੂੰ ਹਟਾ ਦਿਓ। ਦੂਜੀ ਗੱਲ, ਮੈਨੂੰ ਬਹੁਤ ਸਾਰੇ ਲੋਕ ਫੋਟੋ ਖਿੱਚ ਕੇ ਭੇਜਦੇ ਨੇ, ਬਾਈ ਇਹ ਸਾਨੂੰ ਆਹ ਦੁਕਾਨਦਾਰ ਦੇ ਰਿਹਾ।
ਹਾਂ,
ਹੁਣ ਮੈਂ ਤੁਹਾਨੂੰ ਦੋ ਚੀਜ਼ਾਂ ਦਿਖਾਉਣਾ।
ਇੱਕ ਆਹ ਚੀਜ਼ ਹੈ, ਦੁਕਾਨਦਾਰ ਇਹ ਦਿਖਾ ਦਿੰਦਾ, ਦੇਖੋ ਇੱਕੋ ਹੀ ਕੰਪਨੀ ਦੀਆਂ ਚੀਜ਼ਾਂ ਨੇ, ਆਹ ਵੀ ਇਸੇ ਕੰਪਨੀ ਦੀ ਹੈ, ਦੋਹਾਂ ਦੀ ਰੇਂਜ ਇੱਕੋ ਹੀ ਹੈ।
ਹਾਂ।
ਇਹ ਬਲਕਿ ਅੱਸੀ ਐਂਪੀਅਰ ਤੱਕ ਦੀ ਹੈ, ਇਹ ਸੌ ਦੀ ਹੈ,
ਅੱਛਾ, ਇਹ ਜਿਵੇਂ ਆ ਆ ਸੀ ਲਿਖਿਆ ਹੋਇਆ ਉਰੇ, ਆਹ ਦੇਖੋ।
ਇਹਦੇ ਤੇ ਅੱਸੀ ਐਂਪੀਅਰ ਹੈ, ਇਹਦੇ ਉੱਪਰ ਸੌ ਹੈ,
ਹਾਂ। ਅੱਛਾ, ਇਹਦੇ 'ਚ ਆਹ ਸੌ ਲਿਖਿਆ ਹੋਇਆ ਉਰੇ।
ਸੌ ਹੈ।
ਹਾਂ।
ਪਰ ਤੁਹਾਨੂੰ ਨਜ਼ਾਰੇ ਦੀ ਗੱਲ ਦੇਖ ਕੇ ਹੈਰਾਨੀ ਹੋ ਵੀ ਆਹ ਪੱਚੀ ਸੌ ਰੁਪਏ ਦੀ ਆ,
ਅੱਛਾ, ਇਹ ਪੱਚੀ ਸੌ ਦੀ ਆ,
ਆ ਇਹ ਤੇਰਾਂ ਜਾਂ ਚੌਦਾਂ ਹਜ਼ਾਰ ਦੀ ਹੈ।
ਸੇਮ ਕੰਪਨੀ ਦੀ ਆ, ਸਾਰਾ ਕੁਝ ਸੇਮ ਆ,
ਇੱਕੋ ਕੰਪਨੀ ਦੀ ਹੈ, ਇਹ ਚੀਜ਼ਾਂ ਅੱਡੋ ਅੱਡ ਨੇ,
ਇੰਨਾ ਫਰਕ ਹੈ, ਇਹ ਤਾਂ ਦਸ ਗੁਣਾ ਫਰਕ ਪੈ ਗਿਆ।
ਦਸ ਗੁਣਾ ਫਰਕ ਹੈ, ਕਿਉਂਕਿ ਦੁਕਾਨਦਾਰਾਂ ਨੂੰ ਇਹਨਾਂ ਦੀ ਪਛਾਣ ਨਹੀਂ ਹੈਗੀ। ਇਹ ਐਮ ਸੀ ਸੀ ਬੀ ਹੈ, ਜਿਹਨੂੰ ਐਮ ਸੀ ਸੀ ਬੀ ਕਹਿੰਦੇ ਹੋ, ਮੋਲਡਡ ਕੇਸ ਸਰਕਟ ਬ੍ਰੇਕਰ। ਇਹ ਐਮ ਪੀ ਸੀ ਬੀ ਹੈ, ਮੋਟਰ ਪ੍ਰੋਟੈਕਸ਼ਨ ਸਰਕਟ ਬ੍ਰੇਕਰ। ਇਹ ਇਕੱਲੀ ਮੋਟਰ ਦੇ ਹਿਸਾਬ ਨਾਲ ਡਿਜ਼ਾਈਨ ਨਾਲ ਬਣੀ ਹੋਈ ਹੈ।
ਇਹ ਇਕੱਲੀ ਮੋਟਰ ਦੇ ਹਿਸਾਬ ਨਾਲ ਬਣੀ,
ਹਾਂ, ਇਹ ਮੋਟਰ ਨੂੰ ਇਕੱਲਾ ਹੀ ਸੰਭਾਲ ਸਕਦੀ ਹੈ, ਆਹ ਨਹੀਂ ਸੰਭਾਲਦੀ,
ਇਹ ਜਿਹੜੀ ਪੱਚੀ ਸੌ ਵਾਲੀ ਆ ਇਹ ਨਹੀਂ ਸੰਭੂਗੀ।
ਇਹ ਨਹੀਂ ਸੰਭਾਲਦੀ। ਇਹ ਫਿਰ ਇਹ ਤੋਂ ਉਹ ਕੰਮ ਦੀ ਆਸ ਨਾ ਕਰੋ ਜੋ ਇਹ ਕਰੂ, ਹੁਣ ਕਿਉਂਕਿ ਲੋਕ ਇਸੇ ਚੱਕਰ 'ਚ ਕਨਫਿਊਜ਼ ਹੋ ਪਏ ਨੇ, ਬਾਈ ਜੀ ਕਿਤੋਂ ਮਿਲਦੀ ਨਹੀਂ ਹੈ। ਤੇ ਸਾਰੀਆਂ ਵੱਡੀਆਂ ਕੰਪਨੀਆਂ ਦਾ ਸਮਾਨ ਆਉਂਦਾ ਹੈ, ਇਹ ਲੁਧਿਆਣੇ, ਚੰਡੀਗੜ੍ਹ, ਜਲੰਧਰ ਸਭ ਜਗ੍ਹਾ ਤੋਂ ਮਿਲਦਾ ਹੈ, ਜਿੱਥੇ ਇੰਡਸਟਰੀ ਵਾਲਾ।
ਹਾਂ, ਇਹ ਸਭ ਪਾਸੋਂ ਮਿਲ ਜਾਣੀਆਂ ਨੇ। ਹਾਂ,
ਅਸੀਂ ਇਹ ਕੋਈ ਬੰਦਾ ਬੇਵਕੂਫ ਨਹੀਂ ਹੁੰਦਾ ਵੀ ਜਿਹੜਾ ਪੱਚੀ ਸੌ ਵਾਲੀ ਜਗ੍ਹਾ ਤੇ ਬਾਰਾਂ ਜਾਂ ਪੰਦਰਾਂ ਹਜ਼ਾਰ ਦੀ
ਬਾਰਾਂ ਹਜ਼ਾਰ ਵਾਲੀ ਲਾ ਪੰਦਰਾਂ ਹਜ਼ਾਰ ਵਾਲੀ ਲਾਉਣਾ। ਹਾਂ,
ਇਹ ਐਮ ਪੀ ਸੀ ਬੀ ਹੈ। ਮੈਂ ਅੱਜ ਕਿਉਂਕਿ ਮੈਨੂੰ ਬਹੁਤ ਸਾਰੇ ਲੋਕ ਸਵਾਲ ਕਰਦੇ ਨੇ ਵੀ ਬਾਈ ਜੀ ਸਾਨੂੰ ਐਮ ਪੀ ਸੀ ਬੀ ਤੇ ਐਮ ਸੀ ਸੀ ਬੀ ਦਾ ਫਰਕ ਨਹੀਂ ਪਤਾ ਲੱਗ ਰਿਹਾ, ਅੱਜ ਮੈਂ ਤਾਂ ਦੋਹੇ ਦਿਖਾ ਰਿਹਾ। ਇੱਕੋ ਹੀ ਕੰਪਨੀ ਦੇ ਨੇ, ਅਸਲੀ ਸਮਾਨ ਹੈ, ਪਰ ਇਹਦਾ ਕੰਮ ਕੁਛ ਹੋਰ ਹੈ, ਇਹਦਾ ਕੰਮ ਕੁਛ
ਇਹਦਾ ਕੰਮ ਕੁਛ ਹੋਊਗਾ। ਜਾਣੀ ਇਹਨਾਂ ਨੇ ਗ੍ਰਿਪ ਲਾਉਣੇ ਨੇ, ਉਹ ਉਹ ਨਾ ਲਾਣ,
ਜੇ ਨਾ ਗ੍ਰਿਪਾਂ ਦੀ ਜਗ੍ਹਾ ਤੇ ਆਹ ਆਈਟਮ ਲੱਗੂ।
ਇਹ ਗ੍ਰਿਪ ਦੀ ਜਗ੍ਹਾ ਲੱਗੂਗੀ
ਹਾਂ, ਜੇ ਉਹਨਾਂ ਦਾ ਸਟਾਰਟਰ ਤੇ ਓ ਐਲ ਆਰ ਸੈਟਿੰਗ ਕਰਕੇ ਸਟਾਰਟਰ ਸਹੀ ਟ੍ਰਿਪਿੰਗ ਦਿੰਦਾ ਤਾਂ ਆਹ ਵੀ ਚੱਲ ਜੂ,
ਤਾਂ ਵੀ ਆ ਚੱਲ ਜੂ।
ਫਿਰ ਇਹ ਚੱਲੂਗੀ। ਜੇ ਸਟਾਰਟਰ ਦੀ ਰਿਲੇ ਸਹੀ ਹੈ, ਜੇ ਤੇਲ ਵਾਲਾ ਸਟਾਰਟਰ ਹੈ ਜਾਂ ਕੋਈ ਲੋਕਲ ਦੇਸੀ ਬਣਿਆ ਹੋਇਆ ਸਟਾਰਟਰ ਹੈ, ਫਿਰ ਇਹ ਕੰਮ ਨਹੀਂ ਕਰੇ,
ਹਾਂ। ਅੱਛਾ, ਤੇਲ ਵਾਲੇ ਸਟਾਰਟਰ ਤੇ ਇਹ ਕੰਮ ਨਹੀਂ ਕਰਦੀ ਤੇ ਲੋਕਲ ਆ ਉਹ ਤੇ ਵੀ ਨਹੀਂ ਕਰਦਾ।
ਨਹੀਂ ਕਰਦੀ। ਤੇ ਜਿਹੜੇ ਦੇਸੀ ਕੁਝ ਲੋਕਲ ਬਣਦੇ ਨੇ ਉਹਨਾਂ ਦੇ ਵੀ ਇਹ ਕੰਮ ਨਹੀਂ ਕਰਦੀ।
ਭਾਜੀ ਤੁਸੀਂ ਨਾ ਇੱਕ ਇੱਕ ਜਾਂਦੇ ਜਾਂਦੇ ਗੱਲ ਕਲੀਅਰ ਕਰੋ, ਤੁਸੀਂ ਕਿਹਾ ਕਿ ਤੀਹ ਰੱਖਣੀ ਆ ਰਿਲੇ ਤੇ ਪੰਦਰਾਂ ਦਾ ਕਰੰਟ ਫਲੋ ਕਰਦਾ ਸੱਠ ਦੀ ਮੋਟਰ ਦੇ ਉੱਤੇ,
ਹਾਂਜੀ, ਕਿਉਂਕਿ ਪਿੱਛੋਂ ਤਾਰਾਂ ਆਉਂਦੀਆਂ ਨੇ ਤਿੰਨ,
ਫਿਰ ਉਹ ਕਿੰਨੀ ਰੱਖਣਾ ਰਿਲੇ? ਫਿਰ ਮੰਨ ਲਓ ਜਿਵੇਂ ਪੰਦਰਾਂ ਦਾ ਕਰੰਟ ਫਲੋ ਕਰਦਾ ਆ ਜਾਂ ਤੀਹ ਦੇ ਤੀਹ ਦਾ ਹੈ, ਫਿਰ ਤੀਹ ਤੋਂ ਵੱਧ ਰੱਖ।
ਹਾਂ, ਉਹ ਵੱਧ ਤੋਂ ਵੱਧ ਸੋਲਾਂ ਜਾਂ ਪੰਦਰਾਂ ਜਾਂ ਸੋਲਾਂ, ਸੋਲਾਂ ਰੱਖ ਲਓ, ਸੋਲਾਂ ਦੋ ਬੱਤੀ ਐਂਪੀਅਰ ਤੇ ਸੈਟਿੰਗ ਹੋ ਗਈ ਹੈ,
ਅੱਛਾ, ਫਿਰ ਬੱਤੀ ਐਂਪੀਅਰ।
ਫਿਰ ਬੱਤੀ ਐਂਪੀਅਰ ਤੇ ਸੈਟਿੰਗ ਹੈ। ਜੇ ਰਿਲੇ ਪਹਿਲੀ ਵੱਡੀ ਉਹਨੇ ਸੋਲਾਂ ਤੇ ਆਉਣੀ ਨਹੀਂ। ਜੇ ਕਿਸੇ ਨੂੰ ਕੋਈ ਵੀ ਭੁਲੇਖਾ ਹੋਵੇ, ਤੁਸੀਂ ਆਪਦੇ ਸਟਾਰਟਰ ਦੀ ਜਿਹੜੀ ਫੋਟੋ ਹੈ ਜਾਂ ਵੀਡੀਓ ਮੈਨੂੰ ਬਣਾ ਕੇ ਭੇਜ ਦਿਓ, ਤੁਹਾਨੂੰ ਦੱਸ ਦੂੰਗਾ ਵੀ ਇਹ ਸਹੀ ਹੈ ਕਿ ਨਾ, ਕਿੱਥੇ ਕਿਹੜੇ ਐਂਪੀਅਰ ਚੈੱਕ ਕਰਨੇ ਦੱਸ ਦਿਆਂ।
ਆ ਅੱਛਾ, ਵੀਡੀਓ ਬਣਾ ਕੇ ਭੇਜ ਦੇਣ ਚਾਹੇ, ਕੋਈ ਗੱਲ ਨਹੀਂ,
ਸਾਨੂੰ ਪਬਲਿਕ ਨੂੰ ਕੋਈ ਵੀ ਜਾਣਕਾਰੀ ਦੇਣ 'ਚ ਕੋਈ ਪ੍ਰੋਬਲਮ ਨਹੀਂ ਹੈ। ਜਿਹਨੇ ਦੇਖਣਾ ਹੈ ਇੱਥੇ ਮੇਰੇ ਕੋਲੇ ਆ ਕੇ ਦੇਖ ਲਈ, ਕਿਸੇ ਦੀ ਕੋਈ ਫੀਸ ਨਹੀਂ ਹੁੰਦੀ। ਨਹੀਂ WhatsApp ਤੇ ਨੰਬਰ ਤੇ ਮੇਰੇ ਤੇ ਵੀਡੀਓ ਫੋਟੋ ਬਣਾ ਕੇ ਭੇਜ ਦਿਓ, ਤੁਹਾਨੂੰ ਉੱਥੋਂ ਦੱਸ ਦਾਂਗੇ। ਮੂੰਹ ਜ਼ਬਾਨੀ ਕੋਈ ਗੱਲ ਸਮਝ ਨਹੀਂ ਆਊ।
ਮੂੰਹ ਜ਼ਬਾਨੀ ਨਹੀਂ ਸਮਝ ਆਉਣੀ।
ਹਾਂ,
ਆਪਣਾ ਇਹ ਆਪਣਾ ਮਕਸਦ ਸੀਗਾ ਕਿ ਤੁਸੀਂ ਜਿਹੜਾ ਇਹ ਕੰਮ ਚ ਉਲਝਦੇ ਹੋ,
ਇਹ ਬਹੁਤ ਜ਼ਿਆਦਾ ਉਲਝ ਰਹੇ ਨੇ, ਤਿੰਨ ਚਾਰ ਸਾਲ ਤੋਂ ਸਾਡੀਆਂ ਵੀਡੀਓ ਚੱਲਦੀਆਂ ਨੇ, ਲੋਕ ਹਾਲੇ ਵੀ ਉਲਝੇ ਜਾਂਦੇ ਨੇ ਵੀ ਸਾਨੂੰ ਤਾਂ ਜੀ ਆਹ ਮਿਲ ਗਈ, ਇਹ ਤਾਂ ਪੱਚੀ ਸੌ ਰੁਪਏ ਦੀ ਹੈ। ਅਸੀਂ ਕਹਿੰਦੇ ਵੀ ਇਹ ਨਹੀਂ ਹੈਗੀ, ਉਹ ਹੋਰ ਹੈ।
ਇਹ ਇਕੱਲੀ ਮੋਟਰ ਤੇ ਆ ਜਿਹੜੀ ਬਾਰਾਂ ਪੰਦਰਾਂ ਹਜ਼ਾਰ
ਹਾਂ, ਮੈਂ ਚਾਹੂੰਗਾ ਕੈਮਰਾਮੈਨ ਨੂੰ ਵੀ ਹਾਲੇ ਵੀ ਇਹਨੂੰ ਨੇੜੇ ਹੋ ਕੇ ਦਿਖਾ ਦਿਓ ਵੀ ਇਹਦੀਆਂ ਸੈਟਿੰਗਾਂ ਕੁਝ ਵੱਖਰੀ ਕਿਸਮ ਦੀਆਂ ਨੇ।
ਆ। ਇਹਦੀਆਂ ਸੈਟਿੰਗਾਂ ਨੇ, ਆ ਤੁਸੀਂ ਦੇਖ ਸਕਦੇ ਹੋ।
ਇਹ ਐਮ ਪੀ ਸੀ ਵੀ ਹੈ,
ਠੀਕ ਹੈ, ਜਾਣੀ ਇਹ ਅੱਸੀ ਤੱਕ ਜਾਂਦੀ ਹੈ, ਉਹ ਸੌ ਤੱਕ ਚਲੇ ਜਾਂਦੀ ਹੈ।
ਹਾਂ ਉਹ ਸੌ ਤੱਕ ਹੈ, ਪਰ ਇਹਦੀ ਸੈਟਿੰਗ ਚਾਲੀ ਤੋਂ ਲੈ ਕੇ ਅੱਸੀ ਤੱਕ ਹੈ,
ਨਹੀਂ, ਚਾਲੀ ਤੋਂ ਲੈ ਕੇ ਅੱਸੀ ਤੱਕ।
ਅੱਸੀ ਤੱਕ ਹੈ। ਇਹਦੀ ਸੱਤਰ ਤੋਂ ਲੈ ਕੇ ਸੌ ਤੱਕ ਇਹਦੀ ਥੋੜ੍ਹੀ ਜਿਹੀ ਸੈਟਿੰਗ ਹੈ, ਪਰ ਇਹ ਐਮ ਪੀ ਸੀ ਬੀ ਨਹੀਂ ਹੈਗੀ, ਐਮ ਸੀ ਸੀ ਬੀ ਹੈ ਆ ਐਮ ਪੀ ਸੀ ਬੀ। ਤੇ ਮੈਂ ਤਾਂ ਦਿਖਾਉਣੀ ਜ਼ਰੂਰੀ ਸਮਝੀ, ਲੋਕਾਂ ਨੂੰ ਨਾ ਦੁਕਾਨਦਾਰ ਦੱਸ ਪਾ ਰਹੇ ਨੇ, ਨਾ ਲੋਕਾਂ ਨੂੰ ਸਮਝ ਆਉਂਦੀ ਹੈ, ਮੋਟਰਾਂ ਦਾ ਨੁਕਸਾਨ ਹੁੰਦਾ ਹੈ।
ਹਾਂ
ਸਾਡੇ ਭਰਾਵੋ, ਅਸੀਂ ਮੈਂ ਇਕੱਲੀ ਕੋਈ ਖੇਤੀ ਵਾਲੀਆਂ ਮੋਟਰਾਂ ਦਾ ਕੰਮ ਨਹੀਂ ਕਰਦਾ। ਆਹ ਤੁਸੀਂ ਸਟਾਰਟਰ ਦੇਖ ਰਹੇ ਹੋ, ਸਾਡੇ ਕੋਲ ਦੋ ਦੋ ਤਿੰਨ ਤਿੰਨ ਟੂ ਹਾਰਸ ਪਾਵਰ ਦੇ ਸਟਾਰਟਰ ਇਹ ਬਣਦੇ।
ਬਿਲਕੁਲ,
ਇਹ ਵੱਡੇ ਪੈਨਲ ਨੇ, ਛੋਟੀਆਂ ਮੋਟਰਾਂ ਦੇ ਵੀ ਹੁੰਦੇ ਨੇ, ਛੋਟੀਆਂ 'ਚ ਵੀ ਅਸੀਂ ਇਹੀ ਸਮਾਨ ਲਾਉਂਦੇ।
ਛੋਟੀਆਂ ਜਿਹੇ ਵੀ ਇਹੀ ਲੱਗ ਜਾਂਦਾ।
ਬਿਲਕੁਲ ਲੱਗਦਾ ਹੈ, ਕਿਉਂਕਿ ਇੰਡਸਟਰੀ ਹੈ, ਉੱਥੇ ਕੋਈ ਮੋਟਰ ਇੱਕ ਘੰਟਾ ਜਾਂ ਪੰਜ ਮਿੰਟ ਵੀ ਖੜ੍ਹ ਗਈ ਤਾਂ ਬਹੁਤ ਵੱਡਾ ਨੁਕਸਾਨ ਕਰ ਸਕਦੀ, ਤੇ ਜੇ ਉੱਥੇ ਨੁਕਸਾਨ ਕਰ ਸਕਦੀ ਹੈ, ਸਾਡੇ ਤਾਂ ਕਿਸਾਨ ਰੋਜ਼ ਪਿੱਟਦੇ ਨੇ ਵੀ ਸਹੀ ਸੀਜ਼ਨ 'ਚ ਦੋ ਵਾਰ ਮੋਟਰ ਕੱਢਣੀ ਪੈਂਦੀ ਹੈ, ਯਾਨੀ ਪੰਜਾਹ ਸੱਠ ਹਜ਼ਾਰ ਰੁਪਈਆ ਮੋਟਰ ਕੱਲੀ ਪਾ ਜਾਂਦੀ ਹੈ ਕਿਸਾਨ ਦਾ ਹਰ ਸਾਲ।
ਬਿਲਕੁਲ। ਹਾਂ, ਪੰਜਾਹ ਸੱਠ ਹਜ਼ਾਰ ਰੁਪਇਆ ਜੇ ਇਹ ਬਾਰਾਂ ਹਜ਼ਾਰ ਰੁਪਇਆ ਇਹਦੇ ਉੱਤੇ ਖਰਚ ਜਾਣਾ ਫਿਰ ਤਾਂ ਕੰਮ ਸੰਭਲ ਜੂ।
ਤਾਂ ਸੰਭਲ ਸਕਦਾ ਕੰਮ, ਸੰਭਲ ਜੂ, ਸੌ ਪਰਸੈਂਟ ਨਹੀਂ ਹੁੰਦਾ, ਕਿਉਂਕਿ ਥੋੜ੍ਹੀਆਂ ਮੋਟਰਾਂ ਦੇ ਜੋੜ ਵੀ ਦਾਰਮਦਾਰ ਹੈ, ਹੋਰ ਫਿਟਿੰਗ ਵੀ ਦਾਰਮਦਾਰ ਹੈ, ਪਰ ਇਹ ਬਹੁਤ ਹੱਥ ਇੱਕ ਸੰਭਾਲਣਾ ਨਹੀਂ।
ਹਾਂ ਬਿਲਕੁਲ। ਜਿਵੇਂ ਕਿ ਕਿਸਾਨ ਭਰਾਵੋ ਤੁਹਾਨੂੰ ਦੱਸਿਆ ਕਿ ਜਿਹੜੀ ਤੁਹਾਡੀ ਮੋਟਰ ਹੁਣ ਜਿਵੇਂ ਝੋਨੇ ਦਾ ਸੀਜ਼ਨ ਚੱਲ ਰਿਹਾ ਹੈ ਤਾਂ ਤੁਹਾਡੀ ਮੋਟਰ ਦੀ ਵਰਤੋਂ ਜ਼ਿਆਦਾ ਹੁੰਦੀ ਹੈ ਤੇ ਕਈ ਵਾਰ ਸੀਜ਼ਨ ਦੇ ਵਿੱਚ ਦੋ ਦੋ ਵਾਰ ਮੋਟਰ ਫੁੱਕ ਜਾਂਦੀ ਹੈ। ਅਸੀਂ ਤੁਹਾਨੂੰ ਇੱਕ ਦੱਸਿਆ ਕਿ ਇਹ ਸਵਿੱਚ ਨੂੰ ਲਵਾਉਣ ਲਾਉਣ ਦੇ ਨਾਲ ਤੁਹਾਡਾ ਜਿਹੜਾ ਆ ਸੱਠ ਸੱਤਰ ਹਜ਼ਾਰ ਦਾ ਖਰਚਾ ਬਚ ਜੂਗਾ। ਪ੍ਰਮੋਸ਼ਨ ਕੋਈ ਨਹੀਂ, ਕੋਈ ਕੰਪਨੀ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਅਸੀਂ ਕੰਪਨੀ ਨਹੀਂ ਕੋਈ ਹੈ, ਪਰ ਆਪਣੀ ਸਮਝਦਾਰੀ ਦੇ ਨਾਲ ਲਓ ਜਿਹੜੀ ਚੀਜ਼ ਲੈਣੀ ਆ, ਸਹੀ ਜਾਣਕਾਰੀ।
ਇਹ ਬਹੁਤ ਸਾਰੀਆਂ ਕੰਪਨੀਆਂ ਦੀ ਆਉਂਦੀ ਹੈ, ਕਿਸੇ ਇੱਕ ਦੀ ਨਹੀਂ ਆਉਂਦੀ।
ਅੱਛਾ, ਹੋਰ ਕੰਪਨੀਆਂ ਦੀ ਵੀ ਆਉਂਦੀ ਹੈ?
ਹਾਂ, ਇਹ ਵੱਡੇ ਜਿੰਨੇ ਬ੍ਰਾਂਡ ਨੇ, ਸੀਮਨ ਦੀ ਆਉਂਦੀ ਹੈ, ਏ ਬੀ ਬੀ ਦੀ ਆਉਂਦੀ ਹੈ, ਐਲ ਐਨ ਟੀ ਦੀ ਆਉਂਦੀ ਹੈ, ਸ਼ਨਾਈਡਰ ਦੀ ਆਉਂਦੀ ਹੈ, ਬੀ ਸੀ ਐਚ ਦੀ ਆਉਂਦੀ ਹੈ, ਬਹੁਤ ਬ੍ਰਾਂਡ ਦੀ ਇਹਨਾਂ ਆਉਂਦੀਆਂ ਨੇ,
ਹਾਂ, ਸਾਰੀਆਂ ਵਧੀਆ ਨੇ।
ਸਾਰੀਆਂ ਵਧੀਆ।
ਬਿਲਕੁਲ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤਦ ਤੱਕ ਲਈ ਮੈਨੂੰ ਜਾਣੀ ਹਰਮਿੰਦਰ ਖੰਨਾ ਨੂੰ ਦੋ ਇਜਾਜ਼ਤ ਦੇ ਦਿਓ ਰਹਿਮਤ ਟੀਵੀ। ਧੰਨਵਾਦ।